ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਲੱਕੀ ਪੰਡਤ, ਪੰਡਤ ਲਾਟਰੀ ਏਜੰਸੀ ਅਮਰਗੜ੍ਹ ਤੋਂ। ਗੱਲ ਹੈਗੀ ਇਦਾਂ ਵੀਰੇ, ਕਈ ਵੀਰਾਂ ਨੂੰ ਇਹ ਆ ਵੀ ਹੋਲੀ ਬੰਪਰ ਦਾ ਡਰਾਅ ਹੋ ਚੁੱਕਿਆ, ਹੋਲੀ ਲੰਘ ਚੁੱਕੀ, ਪਰ ਹੋਲੀ ਦਾ ਡਰਾਅ ਕੱਲ ਨੂੰ ਯਾਨੀ ਬਾਈ ਮਾਰਚ ਨੂੰ ਹੋਣਾ ਵੀਰੇ। ਕੋਈ ਵੀ ਡਰਾਅ ਆ, ਉਹ ਪੰਜ ਚਾਰ ਦਿਨ ਬਾਅਦ ਚ ਨਿਕਲਦਾ ਹੁੰਦਾ, ਠੀਕ ਹੈ। ਇਸ ਕਰਕੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੀ ਟਿਕਟ ਪਰਚੇਜ ਨਹੀਂ ਕਰੀ, ਉਹ ਜਲਦ ਤੋਂ ਜਲਦ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਨਾਲ ਸੰਪਰਕ ਕਰਕੇ ਆਪਣੀ ਟਿਕਟ ਪਾ ਸਕਦਾ। ਚਾਹੇ ਟਿਕਟ ਆਪਣੀ ਕੋਰੀਅਰ ਕਰਵਾ ਲਓ, ਚਾਹੇ ਟਿਕਟ ਆਪਣੀ ਉਰੇ ਆ ਕੇ ਪਾ ਜਾਓ ਤੇ ਆਪਣੇ ਮਲੇਰਕੋਟਲੇ ਜ਼ਿਲ੍ਹੇ ਚਾਹੇ ਅਮਰਗੜ੍ਹ। ਤੇ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਜਿਹੜਾ ਪੰਡਤ ਲਾਟਰੀ ਏਜੰਸੀ ਦਾ ਕਾਊਂਟਰ ਆ, ਉਹ ਆਹ ਵਾਲਾ। ਕੱਲ ਤੁਸੀਂ ਕਿਤੋਂ ਹੋਰ ਟਿਕਟ ਪਾਉਣੇ, ਸਾਡੇ ਭੁਲੇਖੇ ਨਾਲ ਪਾਉਣੇ, ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਸਾਡੀ ਮੋਹਰ ਲੱਗੀ ਹੋਈ ਟਿਕਟ ਤੇ ਸਾਡੇ ਨੰਬਰ ਹੋਣਗੇ ਤਾਂ ਸਾਡੀ ਟਿਕਟ ਹੋਊ, ਠੀਕ ਹੈ ਜੀ। ਤੇ ਕੱਲ ਨੂੰ ਇਹ ਬਾਈ ਮਾਰਚ ਆ, ਅੱਠ ਵਜੇ ਦਾ ਡਰਾਅ ਹੋ ਜਾਣਾ। ਕੋਈ ਵੀਰ ਆਪਣੀ ਹੱਥਾਂ ਨਾਲ ਮਸ਼ੀਨ ਘੁਮਾਉਣਾ ਚਾਹੁੰਦਾ, ਲਾਈਵ ਜਾ ਕੇ ਰਿਜ਼ਲਟ ਦੇਖਣਾ ਚਾਹੁੰਦਾ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਆਪਦੀ ਡਰਾਅ ਦੀ ਮਸ਼ੀਨ ਆਪ ਖੁਦ ਘੁਮਾ ਸਕਦਾ, ਠੀਕ ਹੈ ਜੀ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ, ਖਾਸ ਕਰਕੇ ਮਿੱਤਰ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਨੂੰ ਵੀ ਭਾਈ ਜਿਹੜਾ ਇਹ ਹੋਲੀ ਬੰਪਰ ਹੈ ਤੁਹਾਡੇ ਜੇ ਆਣਾ, ਜਲਦੀ ਤੋਂ ਜਲਦੀ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਦੇ ਆਹ ਵਾਲੇ ਕਾਊਂਟਰ ਤੇ ਪਹੁੰਚ ਜਾਓ, ਲੈ ਕੇ ਪ੍ਰਮਾਤਮਾ ਦਾ ਨਾਮ, ਇੱਕ ਸੌ ਰੁਪਏ ਲਿਆਇਓ ਨਾਲ ਖੁੱਲੇ, ਦਾਨ ਪਾਤਰ ਚ ਪਾ ਦਿਓ ਤੇ ਉਰੋਂ ਆ ਕਾਊਂਟਰ ਤੋਂ ਟਿਕਟ ਲੈ ਜਾਓ ਤੇ ਕਰੋੜਪਤੀ ਕੱਲ ਨੂੰ ਉਰੇ ਬਣੂਗਾ। ਇਹ ਪੰਡਤ ਲਾਟਰੀ ਏਜੰਸੀ ਦੀ ਭਵਿੱਖਬਾਣੀ ਆ। ਦੁਕਾਨ ਸਾਂਭ ਲਓ, ਲੋਕੇਸ਼ਨ 'ਚ ਰਹੋ, ਕੰਟੈਕਟ 'ਚ ਰਹੋ, ਅਪਡੇਟ 'ਚ ਰਹੋ ਸਾਡੇ, ਜੇ ਤੁਸੀਂ ਕਰੋੜਪਤੀ ਲੱਖਪਤੀ ਬਣਨਾ। ਕਈ ਬੰਦਿਆਂ ਨੂੰ ਇਹ ਹੁੰਦਾ ਵੀ ਪੰਡਤ ਕਿੱਥੇ ਆ, ਪੰਡਤ ਕਿੱਥੇ ਆ। ਮ- ਸ਼ਨੀਵਾਰ ਲੁਧਿਆਣੇ ਹੁੰਨੇ ਆ ਜੀ, ਮੰਗਲਵਾਰ ਬਠਿੰਡੇ ਹੁੰਨੇ ਆ ਤੇ ਜਿਹੜੀ ਅਮਰਗੜ੍ਹ ਦੀ ਲੋਕੇਸ਼ਨ ਆ, ਉਹ ਜਲਦੀ ਆਪਾਂ ਚੇਂਜ ਕਰਾਂਗੇ ਤੇ ਵੀਡੀਓ ਅਪਡੇਟ ਕਰਾਂਗੇ ਤੇ ਵਧੀਆ ਲੋਕੇਸ਼ਨ ਤੇ ਤੁਹਾਨੂੰ ਲੈ ਕੇ ਜਾਵਾਂਗੇ। ਫੁੱਲ ਪਾਰਕਿੰਗ ਹੋ, ਫੁੱਲ ਇੰਜੋਏ ਹੋਊਗਾ, ਹਰ ਇੱਕ ਤੁਹਾਨੂੰ ਫੈਸਿਲਿਟੀ ਮਿਲੂਗੀ, ਠੀਕ ਹੈ। ਇਸ ਕਰਕੇ ਸਾਡੇ ਨਾਲ ਜੁੜੇ ਰਹੋ ਤੇ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਕੋਈ ਵੀਰ ਹੋਲੀ ਬੰਪਰ ਨਾ ਪਾਉਣਾ ਭੁੱਲ ਜੇ। ਬਾਈ ਮਾਰਚ ਬਾਈ ਮਾਰਚ ਨੂੰ ਸ਼ਾਮ ਨੂੰ ਅੱਠ ਵਜੇ ਡਰਾਅ ਹੋਊਗਾ ਤੇ ਅੱਠ ਵਜੇ ਸਾਢੇ ਸੱਤ ਵਜੇ ਤੱਕ ਤੁਸੀਂ ਟਿਕਟ ਸਾਡੇ ਕੋਲ ਪਰਚੇਜ ਕਰ ਸਕਦੇ ਹੋ ਜੇਕਰ ਤੁਹਾਡੇ ਸਾਡੇ ਕੋਲ ਸਟਾਕ ਆ। ਜਲਦੀ ਜਲਦੀ ਜਿਹੜੇ ਨੰਬਰ ਨੋਟ ਕਰੋ ਜੀ, ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਠੀਕ ਹੈ। ਆਹ ਦੇਖ ਲਓ ਸੀ, ਆਹ ਸਾਡਾ ਕਾਲਿੰਗ ਨੰਬਰ ਆ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ ਕਾਲਿੰਗ ਨੰਬਰ ਹੈ ਤੇ WhatsApp ਤੇ ਮੈਸੇਜ ਕਰੋ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ। ਬਾਰ-ਬਾਰ ਕਾਲ ਨਾ ਕਰਿਓ, ਕਾਲ ਕਰਕੇ ਤੁਸੀਂ ਜਲਦੀ ਤੋਂ ਜਲਦੀ ਆਪਣੇ ਹੋਲੀ ਬੰਪਰ ਦੇ ਹੱਕਦਾਰ ਬਣੋ, ਮੈਂਬਰ ਬਣੋ। ਜੇ ਕੋਈ ਭਾਈ ਵੀਰ ਆਪਣੇ ਹੱਥਾਂ ਨਾਲ ਮਸ਼ੀਨ ਘੁਮਾਉਣਾ ਚਾਹੁੰਦਾ ਤਾਂ ਉਹਦੇ ਨਾਲ ਸੰਪਰਕ ਕਰ ਸਕਦਾ, ਜਿੱਥੇ ਲਾਈਵ ਰਿਜ਼ਲਟ ਹੋਊਗਾ। ਪੰਡਤ ਲਾਟਰੀ ਏਜੰਸੀ ਤੁਹਾਨੂੰ ਲੈ ਕੇ ਜਾਏਗੀ ਤੇ ਤੁਸੀਂ ਖੁਦ ਆਪਣੇ ਸ਼ੁਭ ਹੱਥਾਂ ਨਾਲ ਆਪਣੀ ਕਿਸਮਤ ਅਜਮਾ ਸਕਦੇ ਹੋ ਤੇ ਲਾਈਵ ਰਿਜ਼ਲਟ ਦੇਖ ਸਕਦੇ ਹੋ, ਠੀਕ ਹੈ ਜੀ। ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਆ ਜਾਓ ਫਿਰ ਜਲਦੀ ਹੋਲੀ ਬੰਪਰ ਵਾਲੇ ਜੇ ਢਾਈ ਕਰੋੜ ਲੈਣਾ, ਠੀਕ ਹੈ ਜੀ। ਧੰਨਵਾਦ।